ਕੇਂਦਰੀ ਰੇਲ ਰਾਜ ਮੰਤਰੀ Ravneetbittu ਨੇ ਰਾਹੁਲ ਗਾਂਧੀ ਦੇ ਉੱਪਰ ਕੀਤਾ ਤਿੱਖਾ ਹਮਲਾ। ਸਿੱਖਾਂ ਦੇ ਕਾਤਲ ਨਾਲ ਮੈਂ ਹੱਥ ਨਹੀਂ ਮਿਲਾ ਸਕਦਾ। ਜੋ Ravneetbittu ਨੇ ਰਾਹੁਲ ਗਾਂਧੀ ਨਾਲ ਹੱਥ ਮਿਲਾਉਣ ਤੋਂ ਇਨਕਾਰ ਕਰ ਦਿੱਤਾ ਹੈ। ਰਾਹੁਲ ਗਾਂਧੀ ਨੇ ਵੀ ਬਿੱਟੂ ਨੂੰ ਗੱਦਾਰ ਸਰਦਾਰ ਕਿਹਾ, ਜੋ ਬਹੁਤ ਹੀ ਤਿੱਖੀ ਬਹਿਸਬਾਜ਼ੀ ਹੋਈ ਸੰਸਦ ਦੇ ਵਿੱਚ, ਹੱਥੋਂ ਪਾਈ ਤੱਕ ਗੱਲ ਪਹੁੰਚ ਗਈ। ਰਾਹੁਲ ਗਾਂਧੀ ਨੂੰ ਉਹਨਾਂ ਦੇ ਸਾਰੇ ਹੀ ਸਮਰਥਕਾਂ ਨੇ ਪਿੱਛੇ ਬੁਲਾ ਲਿਆ ਔਰ ਬਿੱਟੂ ਜਿਹੜਾ ਇਕੱਲੇ ਖੜਾ ਰਿਹਾ, ਰਾਹੁਲ ਗਾਂਧੀ ਨੂੰ ਲਲਕਾਰੇ ਮਾਰਦਾ ਰਿਹਾ ਸੰਸਦ ਦੇ ਵਿੱਚ। ਕੀ ਸੀ ਪੂਰਾ ਮਾਮਲਾ? ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜੋ ਰੇਲ ਰਾਜ ਮੰਤਰੀ Ravneetbittu ਤੇ ਕਾਂਗਰਸ ਦੇ ਯੁਵਰਾਜ ਰਾਹੁਲ ਗਾਂਧੀ ਦੇ ਵਿੱਚ ਅੱਜ ਬਹੁਤ ਹੀ ਤਿੱਖੀ ਝੜਪ ਹੋਈ। ਰਾਹੁਲ ਗਾਂਧੀ ਜੋ Ravneetbittu ਨੂੰ ਗੱਦਾਰ ਸਰਦਾਰ ਕਹਿੰਦੇ ਨਜ਼ਰ ਆਏ ਕਿ Ravneetbittu ਨੇ ਗੱਦਾਰੀ ਕੀਤੀ ਹੈ, ਪਿੱਠ ਵਿੱਚ ਛੁਰਾ ਮਾਰਿਆ ਹੈ, ਜੋ ਅਸੀਂ ਇਸ ਗੱਦਾਰ ਨਾਲ ਕਦੇ ਵੀ ਅੱਖ ਨਹੀਂ ਮਿਲਾਵਾਂਗੇ, ਹੱਥ ਨਹੀਂ ਮਿਲਾਵਾਂਗੇ। ਉੱਥੇ ਹੀ ਬਿੱਟੂ ਨੇ ਵੀ ਹੱਥ ਮਿਲਾਉਣ ਤੋਂ ਇਨਕਾਰ ਕਰ ਦਿੱਤਾ ਕਿ ਮੈਂ ਸਿੱਖਾਂ ਦੇ ਕਾਤਲ ਨਾਲ ਵੀ ਨਹੀਂ ਹੱਥ ਮਿਲਾਉਣਾ ਚਾਹੁੰਦਾ। ਸੋ ਮਾਮਲਾ ਬਹੁਤ ਤਿੱਖਾ ਭਖ ਗਿਆ। ਸੰਸਦ ਦੇ ਵਿੱਚ ਦੋਨੋਂ ਹੱਥੋਂ ਪਾਈ ਤੱਕ ਹੋ ਗਏ। Ravneetbittu ਦੇ ਵੱਲ ਰਾਹੁਲ ਗਾਂਧੀ ਵਧਦੇ ਨੇ, ਪਰ ਰਾਹੁਲ ਗਾਂਧੀ ਨੂੰ ਉੱਥੇ ਉਹਨਾਂ ਦੇ ਦੋਸਤਾਂ ਨੇ ਫੜ ਲਿਆ, ਜੋ Ravneetbittu ਨੂੰ ਲਲਕਾਰੇ ਮਾਰਦਾ ਰਿਹਾ Ravneetbittu ਕਿ ਆਓ, ਮੈਂ ਕੋਈ ਚੂੜੀਆਂ ਨਹੀਂ ਪਹਿਨੀਆਂ ਹੋਈਆਂ। Ravneetbittu ਤੇ ਰਾਹੁਲ ਗਾਂਧੀ ਦੇ ਵਿੱਚ ਇਹ ਬਹੁਤ ਹੀ ਤਿੱਖੀ ਬਹਿਸਬਾਜ਼ੀ ਹੋਈ, ਜਿਸ ਨੂੰ ਲੈ ਕੇ Ravneetbittu, ਜਿਸ ਨੇ ਗਾਂਧੀ ਪਰਿਵਾਰ ਦੇ ਉੱਪਰ ਸਿੱਖਾਂ ਦੇ ਕਾਤਲ ਕਿਹਾ, ਪੰਜਾਬ ਦੇ ਗੁਰਦੁਆਰਿਆਂ ਨੂੰ ਅੱਗ ਲਾਉਣਾ ਤੇ ਗੰਭੀਰ ਇਲਜ਼ਾਮ ਲਗਾਏ ਨੇ, ਰਾਹੁਲ ਗਾਂਧੀ ਨੂੰ ਕਰੜੇ ਹੱਥੀਂ ਲਿਆ ਹੈ Ravneetbittu ਨੇ। ਬਿੱਟੂ ਨੇ ਕਿਹਾ ਕਿ ਸਿੱਖਾਂ ਦੇ ਅਪਮਾਨ ਅਤੇ ਪੰਜਾਬ ਦੇ ਗੁਰਦੁਆਰਿਆਂ ਨੂੰ ਅੱਗ ਲਗਾਉਣਾ ਗਾਂਧੀ ਪਰਿਵਾਰ ਹੀ ਜ਼ਿੰਮੇਵਾਰ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਦੇਸ਼ ਦੇ ਖਿਲਾਫ ਬੋਲਣ ਕਾਰਨ ਉਹਨਾਂ ਨੇ ਰਾਹੁਲ ਗਾਂਧੀ ਨੂੰ ਗੱਦਾਰ ਕਿਹਾ ਹੈ ਅਤੇ ਆਪਣੇ ਪਰਿਵਾਰ ਦੀਆਂ ਦੇਸ਼ ਦੀਆਂ ਦਿੱਤੀਆਂ ਕੁਰਬਾਨੀਆਂ ਦਾ ਹਵਾਲਾ ਦਿੱਤਾ ਹੈ। ਬਿੱਟੂ ਅਨੁਸਾਰ ਜਦੋਂ ਉਹ ਕਾਂਗਰਸ ਵਿੱਚ ਸਨ ਤਾਂ ਉਹਨਾਂ ਨੂੰ ਸ਼ਹੀਦ ਦਾ ਪੋਤਾ ਕਹਿ ਕੇ ਸਨਮਾਨਿਆ ਜਾਂਦਾ ਸੀ। ਪੂਰੀ ਕਾਂਗਰਸ ਉਹਨਾਂ ਨੂੰ ਸ਼ਹੀਦ ਦਾ ਪੋਤਾ ਕਹਿੰਦੀ ਸੀ, ਪਰ ਜਦੋਂ ਉਹ ਭਾਜਪਾ ਵਿੱਚ ਚਲੇ ਗਏ ਨੇ ਤਾਂ ਹੁਣ ਰਾਹੁਲ ਗਾਂਧੀ ਉਹਨਾਂ ਨੂੰ ਗੱਦਾਰ ਦੋਸਤ ਕਹਿ ਰਹੇ ਹਨ। ਉਹਨਾਂ ਨੇ ਦੋ ਟੁਕ ਸ਼ਬਦਾਂ ਵਿੱਚ ਕਿਹਾ ਕਿ ਉਹ ਸਿੱਖਾਂ ਦੇ ਕਾਤਲ ਪਰਿਵਾਰ ਨਾਲ ਕਦੇ ਵੀ ਹੱਥ ਨਹੀਂ ਮਿਲਾਉਣਗੇ। ਸੋ Ravneetbittu ਤੇ ਰਾਹੁਲ ਗਾਂਧੀ ਦੇ ਵਿਚਕਾਰ ਇਸ ਤਿੱਖੀ ਬਹਿਸਬਾਜ਼ੀ ਨੇ ਸੋਸ਼ਲ ਮੀਡੀਆ ਦੇ ਵਿੱਚ ਤਰਥੱਲੀ ਮਚਾ ਦਿੱਤੀ, ਜੋ ਰਾਹੁਲ ਗਾਂਧੀ ਤੇ ਬਿੱਟੂ ਦੇ ਵਿੱਚ ਕਿਸੇ ਸਮੇਂ ਵੀ ਇਹ ਖੜਕ ਸਕਦੀ ਏ। ਜੋ Ravneetbittu ਨੇ ਰਾਹੁਲ ਗਾਂਧੀ ਨੂੰ ਲਲਕਾਰੇ ਮਾਰੇ ਨੇ ਕਿ ਮੈਂ ਕੋਈ ਚੂੜੀਆਂ ਨਹੀਂ ਪਾਈਆਂ ਹੋਈਆਂ, ਜੇਕਰ ਤੁਸੀਂ ਮੇਰੇ ਵੱਲ ਵਧੋਗੇ ਤਾਂ ਮੈਂ ਤੁਹਾਨੂੰ ਸੰਸਦ ਦੇ ਵਿੱਚ ਹੀ ਫੜ ਕੇ ਤੇ ਪੁੱਠਾ ਟੰਗਾਂਗਾ। ਸੋ Ravneetbittu ਤੇ ਰਾਹੁਲ ਗਾਂਧੀ ਦੇ ਵਿਚਕਾਰ ਬਹੁਤ ਤਿੱਖੀ ਝੜਪ ਹੋਈ ਹੈ। ਇਸ ਨੂੰ ਲੈ ਕੇ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਵੀ ਇਸ ਵਿਵਾਦ ਦੇ ਵਿੱਚ ਕੁੱਦਦਿਆਂ ਹੋਇਆਂ ਰਾਹੁਲ ਗਾਂਧੀ ਦੇ ਉੱਪਰ ਨਿਸ਼ਾਨਾ ਸਾਧਿਆ ਹੈ। ਸਿਰਸਾ ਨੇ ਕਿਹਾ ਕਿ ਰਾਹੁਲ ਗਾਂਧੀ ਦਾ ਬਿਆਨ ਪੂਰੀ ਸਿੱਖ ਕੌਮ ਨੂੰ ਸ਼ਰਮਸ਼ਾਰ ਕਰਨ ਵਾਲਾ ਹੈ, ਕਿਉਂਕਿ ਸਰਦਾਰ ਕਦੇ ਗੱਦਾਰ ਨਹੀਂ ਹੁੰਦੇ। ਉਹਨਾਂ ਨੇ ਕਿਹਾ ਕਿ ਅਸਲੀ ਗੱਦਾਰ ਗਾਂਧੀ ਪਰਿਵਾਰ ਹੈ, ਜਿਸ ਨੇ ਸਿੱਖਾਂ ਦੇ ਹਿਰਦੇ ਵਲੂੰਧਰੇ ਹਨ। ਸੋ ਪੰਜਾਬ ਦੇ ਵਿੱਚ Ravneetbittu ਲੰਬਾ ਸਮਾਂ ਕਾਂਗਰਸ ਦੇ ਵਿੱਚ ਰਹੇ ਨੇ, ਜੋ ਕਾਂਗਰਸ ਦੇ ਵਿੱਚ ਉਹਨਾਂ ਨੂੰ ਦੋ ਵਾਰ ਸੰਸਦ ਮੈਂਬਰ ਵੀ ਬਣਨ ਦਾ ਮੌਕਾ ਮਿਲਿਆ, ਪਰ ਪਿਛਲੀਆਂ 2024 ਲੋਕ ਸਭਾ ਚੋਣਾਂ ਵਿੱਚ Ravneetbittu BJP ਸ਼ਾਮਲ ਹੋ ਗਏ। BJP ਵੱਲੋਂ ਉਹਨਾਂ ਨੂੰ ਲੁਧਿਆਣਾ ਤੋਂ ਕਿ ਜੋ ਟਿਕਟ ਦਿੱਤੀ ਗਈ, ਪਰ ਉਹ ਜਿੱਤ ਦਰਜ ਨਹੀਂ ਕਰ ਸਕੇ। ਉਸ ਸਮੇਂ ਜੋ ਰਾਜਾ ਵੜਿੰਗ ਉਹਨਾਂ ਦੇ ਮੁਕਾਬਲੇ ਵਿੱਚ ਸੀ, ਰਾਜਾ ਵੜਿੰਗ ਨੇ ਉਹਨਾਂ ਨੂੰ ਹਰਾ ਦਿੱਤਾ। ਸੋ ਹੁਣ Ravneetbittu ਨੂੰ ਰਾਜ ਸਭਾ ਰਾਜਸਥਾਨ ਤੋਂ ਲੜਾਈ ਗਈ ਤੇ ਉਹ ਰਾਜ ਸਭਾ ਮੈਂਬਰ ਬਣੇ। ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰੇਲ ਰਾਜ ਮੰਤਰੀ ਬਣਾਇਆ ਗਿਆ। ਪੰਜਾਬ ਦੇ ਵਿੱਚ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ Ravneetbittu ਨੂੰ ਬੀਜੇਪੀ ਨੇ, ਔਰ ਬੀਜੇਪੀ ਦਾ ਸੀਨੀਅਰ ਲੀਡਰ ਹੈ ਪੰਜਾਬ ਦੇ ਵਿੱਚ। ਅੱਜ ਬੀਜੇਪੀ ਦੇ ਵੱਲੋਂ ਜੋ ਸੰਸਦ ਵਿੱਚ ਬਜਟ ਪੇਸ਼ ਕੀਤਾ ਗਿਆ, ਉਸ ਨੂੰ ਲੈ ਕੇ ਰਾਹੁਲ ਗਾਂਧੀ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ, ਜਿਸ ਨੂੰ ਲੈ ਕੇ ਬਿੱਟੂ ਨੇ ਵੀ ਇਸ ਦੇ ਵਿਰੋਧ ਦੇ ਵਿੱਚ ਬੋਲਦਿਆਂ ਹੋਇਆਂ ਰਾਹੁਲ ਗਾਂਧੀ ਦੇ ਉੱਪਰ ਤਿੱਖੇ ਹਮਲੇ ਕੀਤੇ, ਜਿਸ ਕਾਰਨ ਇਹ ਝੜਪ ਹੋਈ ਹੈ। ਰਾਹੁਲ ਗਾਂਧੀ ਤੇ Ravneetbittu ਦੇ ਵਿਚਕਾਰ ਬਹੁਤ ਤਿੱਖੀ ਝੜਪ ਨੂੰ ਲੈ ਕੇ ਹੰਗਾਮਾ ਮਚ ਗਿਆ ਪੂਰੀ ਸੰਸਦ ਦੇ ਵਿੱਚ, ਜੋ ਮੁਲਤਵ ਕਰਨਾ ਪਿਆ ਇਹ ਸਦਨ, ਜਿਸ ਕਰਕੇ Ravneetbittu ਜੋ ਹਾਵੀ ਹੋ ਗਏ ਨੇ ਕਾਂਗਰਸ ਦੇ ਉੱਪਰ। ਕਾਂਗਰਸ ਦੇ 8 ਸੰਸਦ ਮੈਂਬਰਾਂ ਨੂੰ ਇਸੇ ਕਾਰਨ ਹੀ ਮੁਲਤਵ ਕਰ ਦਿੱਤਾ ਗਿਆ। ਪੂਰੇ ਸਦਨ ਦੇ ਵਿੱਚੋਂ ਕਾਂਗਰਸ ਦੇ ਪੰਜਾਬ ਦੇ ਅੱਠੋਂ ਦੇ ਅੱਠੇ ਮੈਂਬਰ ਹੁਣ ਉਹਨਾਂ ਨੂੰ ਪੂਰੇ ਸਦਨ ਵਿੱਚ ਹਾਜ਼ਰੀ ਨਹੀਂ ਹੋਣ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਇਹ ਪੂਰਾ ਦਿਨ ਹੰਗਾਮੇ ਦੀ ਭੇਟ ਚੜ੍ਹ ਗਈ ਸੰਸਦ।